ਮੈਂ ਪਾਈ ਦਾ ਨਾਮ ਗੁਰਜੀਤ ਸਿੰਘ ਹੈ ਤੇ ਮੈਨੂੰ ਪ੍ਰੋਬਲਮ ਹੈਗੀ ਆ ਮੇਰੇ ਲੀਵਰ ਚ ਵੀ ਪ੍ਰੋਬਲਮ ਹੈ ਤੇ ਕਿਡਨੀ ਚ ਵੀ ਪ੍ਰੋਬਲਮ ਹੈ ਤੇ ਫੇਫੜਿਆਂ ਵੀ ਪ੍ਰੋਬਲਮ ਹੈ ਤੇ ਮੈਨੂੰ ਛੁੱਟੀ ਵੀ ਹੈ ਤੇ ਬਸ ਮੈਂ ਕਾਰਪੋਰੇਟ ਦਾ ਕੰਮ ਕਰਦਾ ਸੀ ਤੇ ਇੱਕ ਮਹੀਨੇ ਤੋਂ ਮੈਨੂੰ ਪ੍ਰੋਬਲਮ ਹੈਗੀ ਹੈ ਤੇ ਫੋਨ ਬੁਣਨ ਕਰ ਦਿੱਤਾ ਕਾਚ ਕੋਈ ਨਹੀਂ ਮੇਰੀ ਮਾਪਾ ਮਾਰਾ ਪਿਤਾ ਡੈਥ ਹੋ ਗਈ ਹੈ ਕੁਝ ਮੈਂ 2.5 ਮਹੀਨੇ ਦਾ ਅਸੀਂ ਕਾਫੀ ਸਮਾਂ ਹੋ ਗਈ ਫਿਰ ਮੈਂ ਕਾਰਪੇਟਰ ਦਾ ਕੰਮ ਕਰਦਾ ਸੀ ਤੇ ਅੱবি ਹੁਣ ਕੰਮ ਬੰਦ ਹੋ ਗਿਆ ਕੁਝ ਟਾਈਮ ਤੋਂ ਜਦੋਂ ਕਿ ਚੱਲ ਨਹੀਂ ਪੰਦੇ ਨਹੀਂ ਚੱਲਣ ਚ ਵੀ ਪ੍ਰੋਬਲਮ ਆ ਜਦਾ ਸਾੜ ਜਾਂਦਾ ਤੇ ਗੰਭੀ ਨਹੀਂ ਕਰ ਪੰਦੇ ਕੰਮ ਨਹੀਂ ਕਰ ਪੰਦੇ ਤੇ ਕੀ ਮਦਦ ਦੀ ਕਿੱਦਾਂ ਦੀ ਮਦਦ ਚਾਹੁੰਦੇ ਹੋ ਬਸ ਇਹੀ ਕਿ ਮੇਰਾ ਇਲਾਜ ਹੋ ਜੇ ਮੈਂ ਰੋਇਉਂਦੀ ਤੇ ਆਕਮਾਲਾੰਗਰ ਬੱਕ ਬਸ ਮੇਰੇ ਲਈ ਆ ਚੰਗੀ ਤਰ੍ਹਾਂ ਹੋ ਜੇ ਬਸ ਇਹਿੰਦੀ ਬਾਰੇ ਚਾਹਨਾ ਕਿਸ ਨੂੰ ਕਿਹਾ ਮਦਦ ਲਈ ਕਿਸੇ ਸੰਸਥਾ ਲਈ ਅਪੀਲ ਕੀਤੀ ਕਿਸੇ ਸੰਸਥਾ ਕੋ ਸੰਸਥਾ ਕੇ ਹਾਂ ਮੈਂ ਆਖਿਆ ਸੰਸਥਾ ਦੇਸ਼ ਬੁਲ ਮਿਸ ਸੰਸਥਾ ਮੈਂ ਮੇਰੀ ਮਦਦ ਕੀਤੀ ਹੋਸ਼ ਤੇ ਕੁਛ ਰਾਹੁਲ ਮੋਜਨਾ ਕੋਸ਼ ਉਹਨਾਂ ਨੇ ਮੇਰੀ ਮਦਦ ਕੀਤੀ ਮਤਲਬ ਪ੍ਰੋਪਰ ਲਾਈਨਿੰਗ ਹੋ ਪਾਰਿਆ ਨਹੀਂ ਤਰ੍ਹਾਂ ਪ੍ਰੋਪਰ ਲਾਈਨਿੰਗ ਹੋ ਰਹੀ ਤਰ੍ਹਾਂ ਤੇ ਮੈਂ ਇਹਨੂੰ ਕਾਫੀ ਸਾਲਾਂ ਤੋਂ ਜਾਣਨਾ ਹੈ ਇਹ ਇਹ ਕਾਰਪਿੰਡਰ ਦਾ ਕੰਮ ਕਰਦਾ ਹੈਗਾ ਡੈਢੀ ਟਪਾ ਯਾਨੀ ਕਿ ਸ਼ੀਰ ਨਗਰ ਕਦੀ ਸ਼ੀਰ ਨਗਰ ਵੀ ਕਰਦਾ ਕਦੀ ਇਹ ਇੱਥੇ ਵੀ ਹੁੰਦਾ ਹੈ ਯਾਨੀ ਕਿ ਪ੍ਰੋਪਰ ਕੰਮ ਇਹਨੂੰ ਨਹੀਂ ਮਿਲਦਾ ਡੈਢੀ ਟਪਾ ਵਾ ਰੋਟੀ ਪਾਣੀ ਦਾ ਬੜੀ ਮੁਸ਼ਕਲ ਪੂਰਾ ਹੁੰਦਾ ਠੀਕ ਹੈ ਨਾ ਤੇ ਇਹਨੂੰ ਮੰਨ ਲਓ ਡੇਢ ਕਿ ਮਹੀਨਾ ਹੋ ਗਿਆ ਤੇ ਇਹਨੂੰ ਨਾ ਕਾਫੀ ਪ੍ਰੋਬਲਮ ਆਂਦੀ ਦੀ ਪਿੱਲਾ ਪਹਿਲੇ ਤੈਨੂੰ ਬਲੀਡਿੰਗ ਆਈ ਮੂੰਹ ਦੇ ਵਿੱਚੋਂ ਇਹਨੂੰ ਪਤਾ ਨਹੀਂ ਲੱਗਾ ਕਿ ਕੀ ਹੈਗਾ ਤੇ ਫਿਰ ਬਾਅਦ ਚ ਇਹਨੂੰ ਸਾਰੀ ਪ੍ਰੋਬਲਮ ਹੋ ਗਈ ਉਸ ਤੋਂ ਬਾਅਦ ਫਿਰ ਇਹਨੇ ਫੋਨ ਕੀਤਾ ਤੁਹਾਨੂੰ ਹੈਣੀ ਇਹ ਇਹਨੂੰ ਲੈ ਕੇ ਗਏ ਡੀਓਲ ਕੋ ਉਥੇ ਭਾਜੀ ਗਏ ਉਥੇ ਦਾ ਇਲਾਜ ਬੜਾ ਮਹਿੰਗਾ ਸੀਗਾ ਇਹ ਇੰਨੇ ਕਵਰ ਨਹੀਂ ਕਰ ਸਕਦਾ ਤੇ ਉਥੋਂ ਉਹਨੂੰ ਅਸੀਂ ਲੈ ਆਏ ਆ ਠੀਕ ਹੈ ਨਾ ਇੱਕ ਦਿਨ ਉਹਨੂੰ ਰੱਖਿਆ ਹੀ ਉੱਥੇ ਪਰ ਉੱਥੇ ਸਾਡੇ ਪੈਸੇ ਬੋਲ ਲੱਗੇ ਇੰਨੇ ਪੈਸੇ ਕੋਲ ਹੈ ਨਹੀਂ ਸੀਗੇ ਜੋਤ ਕੋ ਹੈਗੇ ਹੀ ਉਹ ਹੋ ਗਏ ਖਤਮ ਉਸ ਤੋਂ ਬਾਅਦ ਡਾਕਟਰ ਬੰਦਨਾ ਕੋ ਲੈ ਗਏ ਇਹਨੂੰ ਤੇ ਉੱਥੇ ਜਾ ਕੇ ਦਾ ਇਲਾਜ ਕਰਵਾਇਆ ਵਾ ਇਹਦੇ ਕੋ ਜੋ ਹੈਗੇ ਪੈਸੇ ਉਹ ਸਾਰੇ ਖਰਚੋ ਗਏ ਉੱਥੇ ਤੇ ਉਸ ਤੋਂ ਬਾਅਦ ਇਹਨੂੰ ਘਰ ਲੈ ਆਏ ਹਾਂ ਛੁੱਟੀ ਦੇਵਾ ਕੇ ਜਾਨਕੀ ਪ੍ਰੋਪਰ ਇਲਾਜ ਤਾਂ ਨਹੀਂ ਹੋਇਆ ਉਥੇ ਤੇ ਨੁਕਸਾਨ ਨੂੰ ਕਾਫੀ ਦੱਸੇ ਉਹਨਾਂ ਨੇ ਜਿਸਾਂ ਲੀਵਰ 'ਚ ਇਨਫੈਕਸ਼ਨ ਆਈ ਕਾਫੀ ਜ਼ਿਆਦਾ ਥੋੜੀ ਨਹੀਂ ਯਾਨੀ ਕਿ ਲੀਵਰ ਦਾ ਕਾਫੀ ਹਾਤੋਗੀ 20% ਹੀ ਸਾਇਦ ਦੇ ਲਾ ਤੇ 20% ਦੇ ਦਲਾ ਸਿਰਫ ਉਹੀ ਬਚਦਾ ਹੈ ਦਾ ਹੋਰ ਕੁਝ ਨਹੀਂ ਹੈਗਾ ਤੇ ਕਿਡਨੀ ਵਿੱਚ ਵੀ ਇਹਦੇ ਕਾਫੀ ਪ੍ਰੋਬਲਮ ਆ ਤੇ ਲੀਵਰ ਵੀ ਪਿੰਨ ਗੁਣਾ ਵੱਧ ਸੁਏ ਦਾ ਸਵੇਲਿੰਗ ਚੁੱਕ ਗਿਆ ਤੇ ਉਸ ਤੋਂ ਲਈ ਰੋਟੀ ਪਾਣੀ ਕੁਛ ਆ ਜਮ ਨਹੀਂ ਹੁੰਦਾ ਪਿਆ ਪੈਸੇ ਜਿਹੜੇ ਜੁੜੇ ਹੀ ਪੈਸੇ ਭਾਜੀ ਜੋ ਵੀ ਆਏ ਉਹ ਡਾਕਟਰ ਬੰਦਨਾ ਕੋ ਸਾਰੇ ਲੱਗ ਚੁੱਕੇ ਆ ਤੇ ਪੂਰਾ ਖਾਲੀ ਹੋ ਕੇ ਆਇਦਾ ਤੇ ਰੋਟੀ ਕੰਮ ਬਿਲਕੁਲ ਨਹੀਂ ਆਗਾ ਤੇ ਇਹਦਾ ਇਲਾਜ ਤੇ ਚਲਣਾ ਕਾਫੀ ਟਾਈਮ ਤੱਕ ਤੇ ਰੋਟੀ ਪਾਣੀ ਦਾ ਕੇਹ ਵੀ ਚੀਜ਼ ਦਾ ਇਹਨੂੰ ਕਿਸੇ ਪਾਸੇ ਵੀ ਹੈਲਪ ਨਹੀਂ ਹੈਗੀ ਮਤਲਬ ਜੇ ਇਲਾਜ ਕਰਾ ਦਿੱਤਾ ਜਾਏ ਤੇ ਰੋਟੀ ਪਾਣੀ ਪਾਜੀ ਜੀ ਇਲਾਜ ਕਰਾ ਦਿੱਤਾ ਜਾਏ ਤੇ ਬਹੁਤ ਵਧੀਆ ਹੈ ਬਹੁਤ ਸੇਵਾ ਵਾਲਾ ਕੰਮ ਹੈ ਐਸੋਲੇ ਤੇ ਚੱਲ ਫਿਰ ਵੀ ਨਹੀਂ ਸਕਦਾ ਕੰਮ ਬਿਲਕੁਲ ਨਹੀਂ ਚੱਲ ਸਕਦਾ ਬਿਲਕੁਲ ਵੀ ਨਹੀਂ ਹੂੰ